ये रिजर्वेशन खत्म करना चाहते हैं, तानाशाही लाना चाहते हैं।
आपके मुख्यमंत्री शेर है, शेर।
कि जो आग देशवासियों के दिल में है, वो आग मेरे दिल में भी है।
Education is not the amount of information that is put in the human brain. It must have man-making, character-making, and life-building assimilation of ideas.
ਦੋਸਤੋ, ਅੱਜ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind kejriwal ਬਾਰੇ। ਮੀਡੀਆ ਦੀਆਂ ਨਜ਼ਰਾਂ ਉਹਨਾਂ ਦੀ ਜ਼ਮਾਨਤ ਉੱਪਰ ਸਨ, ਪਰ ਉਹਨਾਂ ਨੂੰ ਜ਼ਮਾਨਤ ਮਿਲਦੀ ਮਿਲਦੀ ਰਹਿ ਗਈ। ਕਿਵੇਂ, ਅੱਜ ਇਸੇ ਵਿਸ਼ੇ ਉੱਪਰ ਜਾਣਕਾਰੀ ਪ੍ਰਾਪਤ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ। Arvind kejriwal ਆਮ ਆਦਮੀ ਪਾਰਟੀ ਦੇ ਸਰਵੇ ਸਰਵਾ, ਕੱਟੜ ਇਮਾਨਦਾਰ, ਦਿੱਲੀ ਦੇ ਮੁੱਖ ਮੰਤਰੀ, ਭਾਰਤ ਦੇ ਉਹ ਮੁੱਖ ਮੰਤਰੀ ਜੋ ਤਿਹਾੜ ਜੇਲ੍ਹ ਵਿੱਚੋਂ ਹੀ ਸਰਕਾਰ ਚਲਾ ਰਹੇ ਹਨ। ਤਿਹਾੜ ਜੇਲ੍ਹ, ਉੱਥੇ ਉਹ ਭ੍ਰਿਸ਼ਟਾਚਾਰ ਦੇ ਦੋਸ਼ਾਂ ਕਰਕੇ ਡੱਕੇ ਗਏ ਹਨ। ਦੋਸਤੋ, ਕਾਨੂੰਨ ਦੀਆਂ ਕਮਜ਼ੋਰੀਆਂ ਦਾ ਫਾਇਦਾ ਉਠਾਉਂਦੇ ਹੋਏ ਉਹ ਬਤੌਰ ਮੁੱਖ ਮੰਤਰੀ ਹੀ ਜੇਲ੍ਹ ਵਿੱਚ ਬੈਠੇ ਹੋਏ ਹਨ ਅਤੇ ਉੱਥੋਂ ਹੀ ਸਰਕਾਰ ਚਲਾ ਰਹੇ ਹਨ। ਮੀਡੀਆ ਵਿੱਚ ਉਹਨਾਂ ਦੀ ਪਪੂਲੈਰਿਟੀ ਬਹੁਤ ਹੈ। ਦੋਸਤੋ, ਬਿਹਾਰ ਦੇ ਸੀਐਮ, ਬਿਹਾਰ ਦੇ ਮੁੱਖ ਮੰਤਰੀ ਰਹੇ ਲਾਲੂ ਪ੍ਰਸਾਦ ਯਾਦਵ ਵਾਂਗ ਉਹ ਵੀ ਮੀਡੀਆ ਦੀਆਂ ਨਜ਼ਰਾਂ ਵਿੱਚ ਬਹੁਤ ਹੀ ਹਰਮਨ ਪਿਆਰੇ ਹਨ। ਮੀਡੀਆ ਦਾ ਇੱਕ ਵੱਡਾ ਵਰਗ ਉਹਨਾਂ ਪਿੱਛੇ ਜਾਨ ਤੱਕ ਵਾਰਦਾ ਹੈ, ਇਹੋ ਜਿਹਾ ਕਰੇਜ਼ ਹੈ ਮੀਡੀਆ ਵਿੱਚ ਉਹਨਾਂ ਦਾ ਦੋਸਤੋ। ਪਰ ਉਹਨਾਂ ਨਾਲ ਬਹੁਤ ਹੀ ਬੁਰਾ ਹੋ ਰਿਹਾ ਹੈ ਇਸ ਵੇਲੇ। ਉਹਨਾਂ ਨੂੰ ਦੋਸਤੋ PMLA ਦੇ ਤਹਿਤ ED ਨੇ ਗ੍ਰਿਫਤਾਰ ਕਰਕੇ ਤਿਹਾੜ ਜੇਲ੍ਹ ਭੇਜ ਦਿੱਤਾ ਸੀ। ਜ਼ਮਾਨਤ ਲਈ ਉਹ ਲੋਅਰ ਕੋਰਟ, ਹਾਈ ਕੋਰਟ ਅਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਵੀ ਗਏ। ਸੁਪਰੀਮ ਕੋਰਟ ਨੇ ਫਰਾਖਦਿਲੀ ਦਿਖਾਉਂਦੇ ਹੋਏ ਉਹਨਾਂ ਨੂੰ 21 ਦਿਨਾਂ ਦੀ ਅੰਤਰਿਮ ਜ਼ਮਾਨਤ ਦੇ ਦਿੱਤੀ ਸੀ ਲੋਕ ਸਭਾ ਚੋਣਾਂ ਵਿੱਚ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਲਈ। ਉਸ ਵੇਲੇ ਉਹਨਾਂ ਨੇ ਦੋਸਤੋ ਆਪਣੀ ਜ਼ਮਾਨਤ 7 ਦਿਨ ਹੋਰ ਵਧਾਉਣ ਦੀ ਮੰਗ ਕੀਤੀ ਸੀ। ਆਪਣੇ ਸ਼ੂਗਰ ਲੈਵਲ ਦੇ ਵੱਧ ਜਾਣ ਕਰਕੇ ਉਹਨਾਂ ਨੇ ਕਈ ਜ਼ਰੂਰੀ ਟੈਸਟ ਕਰਵਾਉਣੇ ਸਨ ਇਸ ਜ਼ਮਾਨਤ ਦੌਰਾਨ, ਜੋ ਪਿਛਲੀ 21 ਦਿਨਾਂ ਦੀ ਜ਼ਮਾਨਤ ਦੌਰਾਨ ਉਹ ਕਰਵਾ ਨਹੀਂ ਸਕੇ ਸਨ। ਪਰ ਬੇਸ਼ੱਕ ਦੋਸਤੋ ਉਹ ਮੀਡੀਆ, ਅਦਾਲਤਾਂ, ਕੋਰਟਸ ਦੇ ਲੱਖ ਹਰਦਿਲ ਅਜ਼ੀਜ਼ ਰਹੇ ਹੋਣ, ਪਰ ਸੁਪਰੀਮ ਕੋਰਟ ਨੇ ਪੱਥਰ ਦਿਲ ਹੋ ਕੇ ਉਹਨਾਂ ਦੀ ਜ਼ਮਾਨਤ ਵਧਾਉਣ ਤੋਂ ਮਨ੍ਹਾ ਕਰ ਦਿੱਤਾ ਸੀ ਅਤੇ ਕੱਟੜ ਇਮਾਨਦਾਰ ਦਿੱਲੀ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਸੁਪਰੀਮੋ Arvind kejriwal, ਉਹਨਾਂ ਨੇ 2 ਜੂਨ ਨੂੰ ਸਰੈਂਡਰ ਕਰ ਦਿੱਤਾ ਅਤੇ ਵਾਪਸ ਤਿਹਾੜ ਜੇਲ੍ਹ ਪਹੁੰਚ ਹੀ ਗਏ। ਕੁਝ ਦਿਨਾਂ ਬਾਅਦ ਹੀ ਉਹਨਾਂ ਨੇ ਫੇਰ ਜ਼ਮਾਨਤ ਦੀ ਅਰਜ਼ੀ ਦਾਖਲ ਕੀਤੀ। ਰਾਊਜ਼ ਐਵਨਿਊ ਕੋਰਟ ਦੀ ਇੱਕ ਜੱਜ ਨੇ Arvind kejriwal ਨੂੰ ਰਿਹਾ ਕਰਨ ਦੇ ਉਹਨਾਂ ਦੀ ਜ਼ਮਾਨਤ ਦੇ ਆਰਡਰ ਦੇ ਦਿੱਤੇ।
ਈਡੀ ਤੁਰੰਤ ਇਸ ਖਿਲਾਫ ਹਾਈ ਕੋਰਟ ਚਲੀ ਗਈ। ਯਾਦ ਰੱਖੋ, ਇਹ ਫੈਸਲਾ ਰੈਗੂਲਰ ਬੈਂਚ ਨੇ ਨਹੀਂ ਦਿੱਤਾ ਸੀ। ਦੋਸਤੋ, ਅੱਜ ਕੱਲ੍ਹ ਕੋਰਟ ਵਿੱਚ ਸਮਰ ਵਕੇਸ਼ਨ ਚੱਲ ਰਹੇ ਹਨ, ਇਸੇ ਕਰਕੇ ਜ਼ਮਾਨਤ ਦੀ ਅਰਜ਼ੀ ਰੈਗੂਲਰ ਬੈਂਚ ਦੀ ਥਾਂ ਵੋਕੇਸ਼ਨਲ ਬੈਂਚ ਕੋਲ ਦਿੱਤੀ ਗਈ ਅਤੇ ਮਨਜ਼ੂਰ ਕਰ ਲਈ ਗਈ। ਜੱਜ ਸਾਹਿਬਾਂ ਨੇ ਜ਼ਮਾਨਤ ਦੇ ਦਿੱਤੀ। ਈਡੀ ਇਸ ਜ਼ਮਾਨਤ ਦੇ ਖਿਲਾਫ ਤੁਰੰਤ ਹਾਈ ਕੋਰਟ ਗਈ ਅਤੇ ਹਾਈ ਕੋਰਟ ਨੇ ਜ਼ਮਾਨਤ ਦੇ ਆਰਡਰ ਤੇ ਸਟੇ ਲਗਾ ਦਿੱਤੀ। Arvind kejriwal ਆਮ ਆਦਮੀ ਪਾਰਟੀ ਦੇ ਪ੍ਰਮੁੱਖ ਤੁਰੰਤ ਸੁਪਰੀਮ ਕੋਰਟ ਚਲੇ ਗਏ। ਸੁਪਰੀਮ ਕੋਰਟ ਨੇ ਬਿਨਾਂ ਹਾਈ ਕੋਰਟ ਦਾ ਪੱਖ ਜਾਣੇ ਹੋਏ ਕਿਸੇ ਵੀ ਕਾਰਵਾਈ ਤੋਂ ਮਨ੍ਹਾ ਕਰ ਦਿੱਤਾ। ਇੰਜ ਕੁੱਲ ਮਿਲਾ ਕੇ Arvind kejriwal ਰਿਹਾ ਹੁੰਦੇ ਹੁੰਦੇ ਰਹਿ ਹੀ ਗਏ। ਪੰਜਾਬ, ਚੰਡੀਗੜ੍ਹ ਅਤੇ ਦਿੱਲੀ ਵਿੱਚ ਉਹਨਾਂ ਦੀ ਪਾਰਟੀ ਦੇ ਵਰਕਰਾਂ ਅਤੇ ਸਮਰਥਕਾਂ ਨੇ ਪੂਰੇ ਢੋਲ ਵਜਾਉਣੇ ਸ਼ੁਰੂ ਕਰ ਦਿੱਤੇ ਸਨ ਅਤੇ ਜਸ਼ਨ ਮਨਾਉਣੇ ਸ਼ੁਰੂ ਹੋ ਗਏ ਸਨ।
भारतीय जनता पार्टी के और भाजपा के साथ साजिश करने वाले तमाम लोगों के चेहरे पर कालिख पुती है। ये सच्चाई की जीत है। हम डे वन से कह रहे हैं कि पूरा का पूरा मामला फेक है, फर्जी है।
फर्जी तथ्यों के आधार पर केजरीवाल और आम आदमी पार्टी की राजनीति को खत्म करने के लिए जो मामला बनाया गया था, भारतीय जनता पार्टी के द्वारा बनाया गया था, बीजेपी की सरकार के द्वारा बनाया गया था, आज उस अभियान पर, उस मुहिम पर, उस गंदी साजिश पर न्यायपालिका का तमाचा पड़ा है।
ये फैसला एक बहुत बड़ी मिसाल बनेगा। उसका बड़ा कारण ये है कि पीएमएलए के मामलों में अक्सर ये देखा जा रहा था कि कोई भी राहत अगर किसी को मिलती है तो लोअर कोर्ट से नहीं, हाई कोर्ट से नहीं, सुप्रीम कोर्ट में जाके कोई राहत मिलती है।
See the excitement around. We are very grateful to the courts. We have been saying all along कि ये मामला पूरा फर्जी है, पूरा का पूरा मामला भाजपा के कार्यालय में लिखा गया है। एक चवन्नी की रिकवरी 2 साल में नहीं हुई। हम बहुत बहुत आभारी हैं कोर्ट के कि उन्होंने ये ऐतिहासिक फैसला दिया।
ਕਿੱਥੇ ਦੋਸਤੋ ਜ਼ਮਾਨਤ ਮਿਲਣ ਤੇ ਉਹਨਾਂ ਨੂੰ ਅਦਾਲਤ ਵੱਲੋਂ ਨਿਰਦੋਸ਼ ਠਹਿਰਾਏ ਜਾਣ ਦਾ ਪ੍ਰਚਾਰ ਪ੍ਰਸਾਰ ਕਰਨਾ ਸੀ ਅਤੇ ਮੋਦੀ ਗਵਰਨਮੈਂਟ, ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ 'ਤੇ ਹਮਲਾ ਕਰਨਾ ਸੀ ਕਿ ਉਹ ਤਾਨਾਸ਼ਾਹੀ ਚਲਾ ਰਹੇ ਹਨ। Arvind kejriwal ਵਰਗੇ ਮਹਾਨ ਕੱਟੜ ਇਮਾਨਦਾਰ ਲੀਡਰ, ਉਹਨਾਂ ਤੋਂ ਉਹ ਡਰ ਰਹੇ ਹਨ। ਉਹ ਵੱਖਰੀ ਗੱਲ ਹੈ ਕਿ ਦਿੱਲੀ ਅਤੇ ਪੰਜਾਬ ਵਿੱਚ ਰੱਜਵੀਂ ਮੈਜੋਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਸਿਰਫ 3 ਲੋਕ ਸਭਾ ਸੀਟਾਂ ਉੱਪਰ ਹੀ ਉਹ ਜਿੱਤ ਪ੍ਰਾਪਤ ਕਰ ਸਕੇ। ਦੋਸਤੋ, ਇਹ ਵੀ ਸਿਰਫ ਪੰਜਾਬ ਵਿੱਚੋਂ ਹੀ। ਪੰਜਾਬ ਵਿੱਚ 118 ਸੀਟਾਂ ਉੱਪਰ 92 ਸੀਟਾਂ 'ਤੇ ਆਮ ਆਦਮੀ ਪਾਰਟੀ ਕਾਬਜ਼ ਹੈ ਅਤੇ ਲੋਕ ਸਭਾ ਚੋਣਾਂ ਵਿੱਚ 3 ਸੀਟਾਂ ਉੱਪਰ ਹੀ ਜਿੱਤ ਪ੍ਰਾਪਤ ਹੋਈ, 13 ਵਿੱਚੋਂ ਸਿਰਫ 3। ਦਿੱਲੀ, ਜਿੱਥੋਂ ਦੇ Arvind kejriwal ਜੀ ਮੁੱਖ ਮੰਤਰੀ ਹਨ, ਲੋਕ ਸਭਾ ਚੋਣਾਂ ਵਿੱਚ ਸੀਟਾਂ ਮਿਲੀਆਂ 0। ਬਾਬਾ ਜੀ ਦਾ ਠੁੱਲੂ।
आपके मुख्यमंत्री शेर है, शेर।
बड़े बड़े काम करने हैं। तो इनसे किसी ने पूछा क्या बड़े काम करने हैं, कुछ बताओगे तो सही। तो अंदर से हमें संविधान बदलना है, रिजर्वेशन खत्म करना है।
ਪਰ ਦੋਸਤੋ, ਜਦੋਂ ਜ਼ਮਾਨਤ ਨਾ ਮਿਲੀ ਤਾਂ ਇਹਨਾਂ ਦੀ ਪਾਰਟੀ ਦੇ ਨੇਤਾ, ਆਮ ਆਦਮੀ ਪਾਰਟੀ ਦੀ ਟੋਪ ਲੀਡਰਸ਼ਿਪ ਇਸ ਨੂੰ ਨਰਿੰਦਰ ਮੋਦੀ ਦੀ ਤਾਨਾਸ਼ਾਹੀ ਦੱਸ ਰਹੇ ਹਨ। ਬੇਸ਼ੱਕ ਇਹ ਉਹਨਾਂ ਦੀ ਨਿਰਾਸ਼ਾ ਦੀ ਅਤੀ ਹੈ, ਪਰ ਸਰਕਾਰੀ ਸੰਸਥਾਵਾਂ ਪ੍ਰਤੀ ਲੋਕਾਂ ਨੂੰ ਨਾਉਮੀਦ ਅਤੇ ਉਹਨਾਂ ਦੇ ਖਿਲਾਫ ਭੜਕਾਉਣਾ ਵੀ ਤਾਂ ਹੈ। ਦੋਸਤੋ, ਯਾਦ ਰੱਖੋ, ਜੇਲ੍ਹ ਸੁਪਰੀਮ ਕੋਰਟ ਨੇ ਭੇਜਿਆ, 21 ਦਿਨਾਂ ਦੀ ਜ਼ਮਾਨਤ ਉਹ ਵੀ ਸੁਪਰੀਮ ਕੋਰਟ ਨੇ ਹੀ ਤਾਂ ਦਿੱਤੀ ਸੀ। ਹੁਣ ਜ਼ਮਾਨਤ ਦੇਣ ਦਾ ਫੈਸਲਾ ਉਹ ਵੀ ਟਰਾਇਲ ਕੋਰਟ ਨੇ ਹੀ ਦਿੱਤਾ ਸੀ। ਜ਼ਮਾਨਤ ਉੱਪਰ ਰੋਕ ਉਹ ਵੀ ਹਾਈ ਕੋਰਟ ਨੇ ਲਗਾਈ। ਪਰ ਆਮ ਆਦਮੀ ਪਾਰਟੀ ਦੇ ਨੇਤਾ, ਵਰਕਰ ਇਲਜ਼ਾਮ ਲਗਾ ਰਹੇ ਹਨ ਕਿ ਮੋਦੀ ਗਵਰਨਮੈਂਟ ਉਹ ਉਹਨਾਂ ਨੂੰ ਜ਼ਮਾਨਤ ਦੇਣ ਵਿੱਚ ਬਾਧਾ ਬਣੀ ਹੋਈ ਹੈ, ਦੇਸ਼ ਵਿੱਚ ਤਾਨਾਸ਼ਾਹੀ ਚੱਲ ਰਹੀ ਹੈ। ਇਹ ਕਹਿਣਾ ਲੋਕਾਂ ਨੂੰ ਭੜਕਾਉਣਾ ਹੀ ਤਾਂ ਹੈ। ਦੋਸਤੋ, ਕੀ ਅਦਾਲਤਾਂ ਅੰਨ੍ਹੀਆਂ ਨੇ ਫੈਸਲੇ ਕਰਨ ਲੱਗੇ? ਕੀ ਉਹ ਸੋਚ ਸਮਝ ਕੇ ਫੈਸਲੇ ਨਹੀਂ ਦਿੰਦੀਆਂ? ਸੋਚੋ ਦੋਸਤੋ ਜੀ, Arvind kejriwal, ਸ਼ਿਬੂ ਸੋਰੇਨ ਅਤੇ ਲਾਲੂ ਪ੍ਰਸਾਦ ਯਾਦਵ ਇਹੋ ਜਿਹੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਜੋ ਨੇਤਾ ਅੰਦਰ ਜੇਲ੍ਹ ਵਿੱਚ ਡੱਕੇ ਜਾਂਦੇ ਹਨ, ਇੱਕ ਵਾਰੀ ਸੋਚ ਕੇ ਵੇਖੋ, ਜੇ ਇਹਨਾਂ ਦੇ ਉੱਪਰ ਲੱਗੇ ਭ੍ਰਿਸ਼ਟਾਚਾਰ ਦੇ ਦੋਸ਼ ਕੇਸ ਹਟਾ ਲਏ ਜਾਣ, ਪੈਸਾ ਹਜਮ ਮਾਲ ਹਜਮ, ਇਹ ਨੇਤਾ ਬਾਹਰ। ਇੰਜ ਕਰਦੇ ਹੀ ਮੋਦੀ ਗਵਰਨਮੈਂਟ ਬਹੁਤ ਚੰਗੀ ਹੋ ਜਾਵੇਗੀ। ਫਿਰ ਮੋਦੀ ਤਾਨਾਸ਼ਾਹੀ ਨਹੀਂ ਸਗੋਂ ਇਹਨਾਂ ਦਾ ਹਰਮਨ ਪਿਆਰਾ ਲੀਡਰ ਹੋ ਜਾਵੇਗਾ। ਫਿਰ ਇਹ ਨੇਤਾ, ਇਹਨਾਂ ਦੀਆਂ ਪਾਰਟੀਆਂ ਦੇ ਨੇਤਾ ਅਤੇ ਵਰਕਰ ਗੀਤ ਗਾਉਣਗੇ, ਦੇਸ਼ ਵਿੱਚ ਕੋਈ ਤਾਨਾਸ਼ਾਹੀ ਹੈ ਹੀ ਨਹੀਂ, ਬਸ ਲੋਕਤੰਤਰ ਹੀ ਲੋਕਤੰਤਰ ਹੈ, ਇੱਕ ਵਧੀਆ ਲੋਕਤੰਤਰ। ਇਹ ਹੈ ਇਹਨਾਂ ਨੇਤਾਵਾਂ ਦੀ ਸੋਚ, ਜਿਸ ਦਾ ਸਮਰਥਨ, ਪ੍ਰਚਾਰ ਪ੍ਰਸਾਰ ਮੇਨ ਸਟਰੀਮ ਮੀਡੀਆ ਕਰਦਾ ਹੈ। ਦੋਸਤੋ, ਲੇਟੈਸਟ ਅਪਡੇਟ ਇਹ ਹੈ ਕਿ CBI ਨੇ ਸ਼ਰਾਬ ਘੁਟਾਲੇ ਵਿੱਚ Arvind kejriwal ਨੂੰ ਆਪਣੀ ਅਰੈਸਟ ਵਿੱਚ ਲੈ ਲਿਆ ਹੈ। ਉਹਨਾਂ ਨੇ ਅਦਾਲਤ ਤੋਂ ਉਹਨਾਂ ਦਾ 5 ਦਿਨਾਂ ਦਾ ਰਿਮਾਂਡ ਮੰਗਿਆ ਸੀ, ਪਰ ਅਦਾਲਤਾਂ ਨੇ 3 ਦਿਨਾਂ ਦਾ ਉਹਨਾਂ ਦਾ ਰਿਮਾਂਡ ਦੇ ਦਿੱਤਾ ਹੈ। ਹੁਣ ਉਹ ਦੋਸਤੋ ED ਨਹੀਂ ਸਗੋਂ CBI ਦੀ ਰਿਮਾਂਡ ਵਿੱਚ ਹਨ। Arvind kejriwal ਦੇ ਖਾਸਮ ਖਾਸ ਮਹਿੰਗੇ ਵਕੀਲ ਅਭਿਸ਼ੇਕ ਮਨੂ ਸਿੰਘਵੀ ਉਹ ਉਹਨਾਂ ਦੀ ਜ਼ਮਾਨਤ ਲਈ ਭਵਿੱਖ ਵਿੱਚ ਵੀ ਪੂਰਾ ਜ਼ੋਰ ਲਗਾਉਂਦੇ ਰਹਿਣਗੇ। ਦੋਸਤੋ, ਇਹ ਸੁਪਰੀਮ ਕੋਰਟ ਦੇ ਉਹੀ ਮਸ਼ਹੂਰ ਵਕੀਲ ਹਨ ਜੋ ਕਾਂਗਰਸ ਪਾਰਟੀ ਨਾਲ ਸੰਬੰਧਿਤ ਹਨ, ਜਿਨ੍ਹਾਂ ਨੂੰ ਰਾਜ ਸਭਾ ਵਿੱਚ ਭੇਜਣ ਲਈ ਸਵਾਤੀ ਮਾਲੀਵਾਲ ਰਾਜ ਸਭਾ ਮੈਂਬਰ, ਉਹਨਾਂ ਨਾਲ ਕੁੱਟਮਾਰ ਦੀਆਂ ਅਫਵਾਹਾਂ ਵੀ ਚੱਲੀਆਂ ਸਨ। ਉਹ ਅਫਵਾਹਾਂ ਸਨ ਜਾਂ ਸੱਚ, ਇਹ ਭਵਿੱਖ ਵਿੱਚ ਸਾਹਮਣੇ ਆ ਸਕਦਾ ਹੈ। ਦੋਸਤੋ, ਰਾਊਜ਼ ਐਵਨਿਊ ਕੋਰਟ ਦਾ ਫੈਸਲਾ Arvind kejriwal ਨੂੰ ਜ਼ਮਾਨਤ ਦੇਣ ਦਾ, ਇਹ ਥੋੜ੍ਹਾ ਨਹੀਂ ਸਗੋਂ ਬਹੁਤ ਕੰਟਰੋਵਰਸ਼ੀਅਲ ਰਿਹਾ। ਕਿਵੇਂ, ਆਜੋ ਜਾਣਦੇ ਹਾਂ। ਇਹ ਜ਼ਮਾਨਤ ਦੇਣ ਦਾ ਫੈਸਲਾ ਕਰਨ ਵਾਲੀ ਜੱਜ ਸਾਹਿਬਾ ਵੋਕੇਸ਼ਨਲ ਬੈਂਚ ਵਿੱਚੋਂ ਸਨ, ਉਹ ਰੈਗੂਲਰ ਬੈਂਚ ਵਿੱਚੋਂ ਨਹੀਂ ਸਨ। ਉਹਨਾਂ ਜੱਜ ਸਾਹਿਬਾਂ ਨੇ Arvind kejriwal ਨੂੰ ਜ਼ਮਾਨਤ ਦੇਣ ਦਾ ਫੈਸਲਾ ਸਿਰਫ ਓਰਲ ਆਰਗੂਮੈਂਟ ਦੇ ਉੱਪਰ ਹੀ ਕੀਤਾ ਸੀ। ਇਸ ਦਾ ਕਾਰਨ ਇਸ ਜੱਜ ਸਾਹਿਬਾ ਨੇ ਇਹ ਦੱਸਿਆ ਸੀ ਕਿ ਹਜ਼ਾਰਾਂ ਪੇਜ ਹਨ ਜੋ ਕੇਸ ਨਾਲ ਸੰਬੰਧਿਤ ਹਨ, ਉਹਨਾਂ ਨੂੰ ਪੜ੍ਹਨ ਦਾ ਉਹਨਾਂ ਕੋਲ ਟਾਈਮ ਨਹੀਂ ਹੈ। ਇਸ ਦਾ ਮਤਲਬ ਇਹ ਹੈ ਕਿ ਦੋਸਤੋ, ED ਦਾ ਪੱਖ ਸਬੂਤ ਸੁਣਿਆ ਵੇਖਿਆ ਹੀ ਨਹੀਂ ਗਿਆ ਅਤੇ ਜ਼ਮਾਨਤ ਦੇਣ ਦਾ ਫੈਸਲਾ ਕਿਵੇਂ ਜੱਜ ਸਾਹਿਬਾਂ ਨੇ ਕਰ ਲਿਆ।
ਕਈ ਫਿਲੋਸਫੀਕਲ ਗੱਲਾਂ ਵੀ ਉਸ ਜੱਜ ਸਾਹਿਬਾਂ ਨੇ ਆਪਣੀ ਜੱਜਮੈਂਟ ਵਿੱਚ ਕੀਤੀਆਂ। ਪਰ ਦੋਸਤੋ, ਕੋਰਟ ਅਦਾਲਤਾਂ ਦਾ ਮੂਲ ਸਿਧਾਂਤ ਹੁੰਦਾ ਹੈ ਕਿ ਇਹ ਅਦਾਲਤਾਂ ਸਬੂਤਾਂ ਦੇ ਆਧਾਰ 'ਤੇ ਹੀ ਫੈਸਲੇ ਕਰਦੀਆਂ ਹਨ, ਕਿਸੇ ਪਰਸੈਪਸ਼ਨ ਜਾਂ ਫੋਕੀ ਦਲੀਲ ਦੇ ਆਧਾਰ 'ਤੇ ਨਹੀਂ। ਈਡੀ ਨੇ ਕਿਹਾ ਸੀ ਕਿ PMLA ਦੇ ਤਹਿਤ 100 ਕਰੋੜ ਦਾ ਲੈਣ ਦੇਣ ਦਾ ਪਤਾ ਲਗਾਉਣਾ ਹੈ। 40 ਕਰੋੜ ਦੀ ਮਨੀ ਟ੍ਰੇਲ ਦਾ ਪਤਾ ਲੱਗ ਗਿਆ ਹੈ, ਉਸ ਦੇ ਸਬੂਤ ਮਿਲ ਗਏ ਹਨ। ਬਾਕੀ 60 ਕਰੋੜ ਦਾ ਹਾਲੇ ਪਤਾ ਲਗਾਉਣਾ ਹੈ ਕਿ ਉਹ ਕਿੱਥੇ ਗਏ ਹਨ। Arvind kejriwal ਦੀ ਰਿਹਾਈ ਸਬੂਤ ਮਿਟਾ ਸਕਦੀ ਹੈ, ਪਰ ਰਾਊਜ਼ ਐਵਨਿਊ ਕੋਰਟ ਦੀ ਜੱਜ ਸਾਹਿਬਾ ਉਸ ਦੇ ਫੈਸਲੇ ਬਾਰੇ ਬਹੁਤ ਕੁਝ ਸ਼ੱਕੀ ਹੋ ਗਿਆ ਹੈ, ਕੁਛ ਤੋਂ ਗੜਬੜ ਹੈ। ਆਮ ਲੋਕਾਂ ਵਿੱਚ ਤਾਂ ਇਹੋ ਸੁਨੇਹਾ ਗਿਆ ਹੀ ਹੈ। ਹਰ ਕੋਈ ਦੋਸਤੋ ਵਕੀਲ ਜਾਂ ਜੱਜ ਨਹੀਂ ਹੁੰਦਾ। ਦੋਸਤੋ, ਹਰ ਕੋਈ ਵਕੀਲ ਜਾਂ ਜੱਜ ਨਹੀਂ ਹੁੰਦਾ। ਆਮ ਲੋਕਾਂ ਵਿੱਚ ਕੀ ਸੁਨੇਹਾ ਜਾਂਦਾ ਹੈ? ਟੋਪ ਮੋਸਟ ਮੀਡੀਆ ਦੀਆਂ ਨਜ਼ਰਾਂ ਦਾ ਟ੍ਰਾਇਲ ਝੇਲਦੇ ਇਹੋ ਜਿਹੇ ਕੇਸਾਂ ਵਿੱਚ ਜੋ ਅਦਾਲਤ ਫੈਸਲੇ ਦਿੰਦੀਆਂ ਹਨ, ਅਦਾਲਤਾਂ ਨੂੰ, ਮਾਣਯੋਗ ਜੱਜਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਹੈ। ਉਮੀਦ ਹੈ ਦੋਸਤੋ, ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਬੇਸ਼ੱਕ ਉਹਨਾਂ ਨੂੰ ਸ਼ਨੀਵਾਰ ਫਿਰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ, ਪਰ ਉਮੀਦ ਹੈ ਉੱਥੋਂ ਵੀ ਉਹਨਾਂ ਨੂੰ ਜ਼ਮਾਨਤ ਮਿਲਣ ਦੀ ਉਮੀਦ ਘੱਟ ਹੀ ਹੈ। ਹਾਲੇ ਉਹ ਕੁਝ ਦੇਰ ਤਿਹਾੜ ਜੇਲ੍ਹ ਵਿੱਚ ਮਹਿਮਾਨ ਨਵਾਜ਼ੀ ਦਾ ਆਨੰਦ ਉਠਾਉਣਗੇ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
जेल गए तो इनकी इंसुलिन बंद कर दी। क्या आपके मुख्यमंत्री शेर है, शेर।
तो इनसे किसी ने पूछा क्या बड़े काम करने हैं, कुछ बताओगे तो सही। तो अंदर से हमें संविधान बदलना है, रिजर्वेशन खत्म करना है। ये रिजर्वेशन खत्म करना चाहते हैं, तानाशाही लाना चाहते हैं।